Hi guys, welcome back to the channel.
ਤੇ ਆਹ ਮੈਂ ਛੇ ਬਣਾਏ ਆ, ਜਿਹੜੇ ਗੈਸਟ ਆਉਣਗੇ ਇੱਕ ਇੱਕ ਫੈਮਿਲੀ ਨੂੰ ਈਚ ਦੇ ਦਾਂਗੇ। ਤੇ ਕੱਪੜਾ ਪਾ ਦਿੱਤਾ ਤੇ ਕਿੰਨਾ ਸੋਹਣਾ ਲੱਗਦਾ। ਤੇ ਆ ਹੈਗੀ party surprise happy birthday cake order ਹੈ ਤੇ ਪਹਿਲਾਂ ਚੂਜ਼ ਕਰਦੇ ਆ ਕਿਹੜਾ ਲੈਣਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਓਕੇ, ਸੋ ਗਾਇਸ, ਇੱਥੇ ਸਾਨੂੰ ਮਿਲਿਆ ਫ੍ਰੀ ਕੇਕ। ਆ ਵੇਖੋ ਫ੍ਰੀ ਕੇਕ, ਆ ਸੈਂਪਲ ਵਾਸਤੇ ਇਹਨਾਂ ਨੇ ਦਿੱਤੇ ਆ। It's free cake. Look, it's Fateh. Ah, Fateh Singh. The Superman, ਇਹਨੇ ਪਾਣਾ Thursday Superman. Super.
Hi guys, welcome back to the channel.
Like, share, subscribe.
Like, subscribe. Today ਮੈਂ ਸਕੂਲ ਨਹੀਂ ਜਾਂਦਾ ਪਿਆ।
Because holiday.
Holiday.
ਛੁੱਟੀ ਵਾਲਾ ਦਿਨ।
ਛੁੱਟੀ ਵਾਲਾ ਦਿਨ because today ਅਸੀਂ uh,
ਸੋ ਗਾਇਸ, ਅੱਜ ਨਾ ਅਸੀਂ ਲੱਗੇ ਸੀ ਸਵੇਰ ਦੇ ਤੇ ਅੱਜ ਦਾ ਸਾਡਾ ਵਲੌਗ ਬਣਿਆ ਨਹੀਂ। ਹੁਣ ਅਸੀਂ ਸਟਾਰਟ ਕੀਤਾ, ਐਕਚੁਅਲੀ ਤਿੰਨ ਵੱਜ ਚੁੱਕੇ ਆ, I think ਸਾਢੇ ਤਿੰਨ, ਤੇ ਵੇਟ ਕਰਦੇ ਪਏ ਮਦਰ ਇਨ ਦੀ, ਉਹ ਆਈ ਨਹੀਂ। ਅਸੀਂ ਟੈਕਸੀ ਬੁੱਕ ਕਰ ਲਈ ਆ। ਤੇ ਹੁਣ ਆਹ ਵੇਖੋ ਅਸੀਂ ਬਣਾਏ ਆ ਆਹ ਸੋਹਣੇ ਸੋਹਣੇ ਆਹ ਜਿਹੜੇ ਤੁਸੀਂ ਵੇਖੇ ਸੀ ਨਾ, ਮੈਂ ਰੋਜ਼ ਸ਼ਾਪਿੰਗ ਜਾਂਦੀ ਹੁੰਦੀ ਸੀ, ਆਹ ਖਰੀਦੇ ਸੀ। ਆਹ ਮੈਂ ਬੈਗ ਬਣਾਏ, ਗੁੱਡੀ ਬੈਗ, ਇੱਕ ਇੱਕ ਦੇਣੇ ਆ। ਸੋ ਮੈਂ ਤੁਹਾਨੂੰ ਦੱਸ ਹੀ ਦਵਾਂ ਕਿਹਦਾ ਬਰਥਡੇ ਆ। ਫਾਈਨਲੀ ਦੱਸ ਦਿਓ ਫਤਿਹ ਸਿੰਘ ਜੀ, ਕਿਹਦਾ ਬਰਥਡੇ ਆ?
ਮੇਰਾ।
Oh my God.
ਫਤਿਹ ਸਿੰਘ ਦਾ ਹਜੇ ਤੁਹਾਡਾ।
ਮੈਂ six years old.
Okay, so guys, ਇਹ ਐਕਚੁਅਲੀ ਨਾ ਫਤਿਹ ਦੇ ਡੈਡੀ ਦਾ ਬਰਥਡੇ ਆ ਤੇ ਮੇਰੇ ਫਾਦਰ ਨੂੰ ਰਿਟਾਇਰਮੈਂਟ ਹੋਇਆ ਤੇ ਉਹਦੀ ਸੈਲੀਬ੍ਰੇਟ ਕਰਨ ਲੱਗੇ ਰਿਟਾਇਰਮੈਂਟ the. And ਮੇਰੇ ਹਸਬੰਡ ਦਾ ਬਰਥਡੇ ਆ, ਲਾਈਕ ਫਤਿਹ ਦੇ ਡੈਡੀ ਦਾ ਬਰਥਡੇ ਆ ਤੇ ਅਸੀਂ ਬਣਾਏ ਆ ਚਾਲੀ। ਬਰਥਡੇ ਵੱਡਾ ਹੁੰਦਾ ਚਾਲੀ ਸਾਲ ਦਾ, ਇੱਥੇ ਲਾਈਕ ਸੈਲੀਬ੍ਰੇਟ ਵੱਡਾ ਕਰਦੇ ਆ। ਤੇ ਆਹ ਮੈਂ ਛੇ ਬਣਾਏ ਆ, ਜਿਹੜੇ ਗੈਸਟ ਆਉਣਗੇ ਇੱਕ ਇੱਕ ਫੈਮਿਲੀ ਨੂੰ ਈਚ ਦੇ ਦਾਂਗੇ। ਤੇ ਆਹ ਮੈਂ ਆਪਣੇ ਹਸਬੰਡ ਵਾਸਤੇ ਬਣਾਇਆ ਤੇ ਆਹ ਮੈਂ ਫਾਦਰ ਇਨ ਲਾਅ ਦੇ ਵਾਸਤੇ ਬਣਾਇਆ ਖਾਣਾ ਪੀਣਾ। ਸੋ ਤੁਹਾਨੂੰ ਕਿੱਦਾਂ ਲੱਗਾ ਮੇਰੀ ਬਾਸਕਿਟਾਂ? ਜੇ ਚੰਗੀਆਂ ਲੱਗੀਆਂ ਤੇ please like, share, subscribe. And Fateh Singh ਵਾਸਤੇ ਬਣਿਆ ਉਹ ਵਾਲਾ ਬੈਗ, ਉਹ ਵਾਲਾ ਵੱਡਾ ਵਾਲਾ। This is ਫਤਿਹ ਵਾਲਾ। ਫਤਿਹ ਸਿੰਘ ਲਾ ਫੋਟੋ ਖਿੱਚੋ ਕਰਨੀ।
Where is mine?
Guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਸੋ ਗਾਇਸ, ਆ ਬਣ ਗਏ ਸਾਡੇ goodie bag, party bag and ਮੈਂ ਬਾਸਕਿਟਾਂ ਵੀ ਬਣਾ ਲਈਆਂ, ਤੁਸੀਂ ਦੇਖੀਆਂ, ਮੈਂ ਤੁਹਾਨੂੰ ਗੌਰ ਨਾਲ ਦਿਖਾਈਆਂ। ਵਿੱਚ ਖਾਣਾ ਪੀਣਾ ਹੀ ਮੈਂ ਪੈਕ ਕੀਤਾ। ਹੁਣ ਮੈਂ ਕਿਹਾ ਕੀ ਪੈਕ ਕਰਾਂ, ਤੇ ਫਿਰ ਮੈਂ ਕਿਹਾ ਖਾਣਾ ਪੀਣਾ ਪੈਕ ਕਰ ਦਿੰਦੀ ਹਾਂ। ਸੋ ਹੁਣ ਚੱਲਿਆ ਸਾਰਾ ਸਮਾਨ ਮਦਰ ਇਨ ਦੇ ਘਰ, ਉੱਥੇ ਲਾਈਕ ਬਰਥਡੇ ਸੈਲੀਬ੍ਰੇਟ ਕਰਾਂਗੇ। ਕੱਲ ਨੂੰ ਆ ਬਰਥਡੇ ਇਹਨਾਂ ਦੇ ਪਾਪਾ ਨੇ ਹੋ ਜਾਣਾ ਚਾਲੀ ਸਾਲ ਦੇ ਐਕਚੁਅਲੀ, ਤੇ ਮੇਰਾ ਬਰਥਡੇ ਹੈਗਾ ਨੈਕਸਟ ਵੀਕ ਵੈਨਸਡੇ। ਤੇ ਮੈਂ ਸੁੱਖ ਨਾਲ ਚਲੋ ਜੀ, ਮੈਂ ਵੀ ਚੌਂਤੀ ਆ, ਪੈਂਤੀ ਹੋ ਜਾਊਂਗੀ ਸੁੱਖ ਦੇ ਨਾਲ। ਐਂਡ ਅਸੀਂ ਸੈਲੀਬ੍ਰੇਟ ਕਰਨ ਲੱਗੇ ਬਰਥਡੇ ਵਗੈਰਾ ਸਾਰਾ ਕੁਝ ਟੁਗੇਦਰ। ਐਂਡ ਮੈਂ ਕਿਹਾ ਚਲੋ ਜੀ ਗਾਇਸ ਨੂੰ ਵੀ ਦੱਸ ਦਿੰਨੀ ਆ ਤੇ ਮੇਰੇ ਗਾਇਸ ਵੀ ਥੋੜਾ ਹੈਪੀ ਸ਼ੈਪੀ ਹੋ ਜਾਣਗੇ। ਤੇ ਰੋਜ਼ ਘਰ ਦੀ ਵਲੋਗਿੰਗ ਦਿਖਾਉਂਦੀ ਰਹਿੰਦੀ ਆ ਤੇ ਤੁਸੀਂ ਮੇਰੇ ਖਿਆਲ ਨਾਲ ਲਾਈਕ ਸ਼ਾਈਕ ਨਹੀਂ ਕਰਦੇ ਨਾ, ਘਰ ਦੀ ਵਲੋਗਿੰਗ ਦਿਖਾਉਂਦੀ ਰਹਿੰਦੀ ਆ। ਸੋ ਅੱਜ ਮੈਂ ਪਿਆਰੀ ਜਿਹੀ ਵਲੋਗਿੰਗ ਮੈਂ ਬਣਾਈ ਆ ਬਰਥਡੇ। ਫੋਨ ਵੀ ਥੱਲੇ ਡਿੱਗ ਗਿਆ। ਓ ਮਾਈ ਗੁੱਡਨੈਸ, ਮੇਰੇ ਹੱਥੋਂ ਨਾ ਫੋਨ ਥੱਲੇ ਡਿੱਗ ਗਿਆ ਸੀ। ਸੋ ਹੁਣ ਮੈਂ ਫੋਨ ਤੁਹਾਨੂੰ ਦਿਖਾਉਂਦੀ ਆ। ਸੋ ਮੈਂ ਨਾ ਹੁਣ ਉੱਥੇ ਚੱਲੀ ਆ ਤੇ ਉੱਥੇ ਕਰੂੰਗੀ ਡੈਕੋਰੇਸ਼ਨ, ਬਲੂਨ ਸ਼ਲੂਨ, ਤੇ ਤੁਸੀਂ ਦੇਖਿਓ ਤੇ ਇੰਜੋਇਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਲਾਈਕ ਦੇ ਦਿਆ ਕਰੋ ਤੇ ਸੋਹਣਾ ਸੋਹਣਾ ਪਿਆਰਾ ਪਿਆਰਾ ਕਮੈਂਟ ਵੀ ਦਿਓ, ਠੀਕ ਹੈ? ਓਕੇ, ਮਿਲਦੇ ਆ ਉੱਥੇ ਜਾ ਕੇ। ਸੋ ਗਾਇਸ, ਫਾਈਨਲੀ ਅਸੀਂ ਪਹੁੰਚੇ ਆ ਮੰਮ ਦੇ ਘਰ ਤੇ ਅਸੀਂ ਕਰਦੇ ਪਏ ਡੈਕੋਰੇਸ਼ਨ ਦੀਆਂ ਤਿਆਰੀਆਂ ਸ਼ਿਆਰੀਆਂ ਤੇ ਲਾਈਟ ਥੋੜੀ ਜਗਾ ਕੇ ਤੁਹਾਨੂੰ ਦਿਖਾ ਦਿੰਦੀ ਆ। ਆ ਮੈਂ ਤੇ ਫਤਿਹ ਸਿੰਘ ਲੱਗੇ ਆ ਤੇ ਗਰੁੱਪ ਗਿਆ ਟੇਪ ਲੈਣ ਤੇ ਅਸੀਂ ਬਣਾ ਲਿਆ ਇਹ ਪਾਰਟੀ ਵਾਲਾ ਦਿਸ ਵਿੰਗ। ਇੱਥੇ ਲਿਖਿਆ ਪਾਰਟੀ ਤੇ ਇੱਥੇ ਫਲਾਵਰਸ ਵਗੈਰਾ ਰੱਖੇ ਆ ਤੇ ਆ ਮੈਂ ਇੱਥੇ ਬੈਠੀ ਆ, ਮੇਰਾ ਹੈਂਡ ਲਗੇਜ, ਐਂਡ ਇੱਥੇ ਮੈਂ ਬਣਾਉਂਦੀ ਪਈ ਆ ਆਪਣਾ ਪਾਰਟੀ ਦਾ। ਉਹ ਅੱਧੇ ਤੇ ਮੈਂ ਫੁਲਾ ਲਏ ਆ ਤੇ ਆ ਹੁਣ ਮੈਂ ਆਹ ਵਾਲਾ ਫੁਲਾਉਣ ਲੱਗੀ ਆ ਤੇ ਇੱਕ ਹੱਥ ਨਾਲ ਕੈਮਰਾ ਫੜਨਾ ਬੜਾ ਹਾਰਡ ਹੋ ਜਾਂਦਾ। ਇੱਥੇ ਰੱਖਦੀ ਆ, ਸ਼ਾਇਦ ਤੁਸੀਂ ਦੇਖ ਸਕਦੇ ਹੋ ਤੇ ਮੈਂ ਬਣਾਈ ਜਾਊਂਗੀ, ਤੁਸੀਂ ਦੇਖੀ ਜਾਇਓ, ਠੀਕ ਆ? ਹੁਣ ਗਏ। ਅਰੇ ਚੁੱਪ। No, later, later. Don't play because we needed this one.
It's the eye.
This is eye.
Every bit.
ਸੋ ਆ ਮੈਂ ਇੱਕ ਬਣਾਇਆ ਆ ਆਈ ਤੇ ਦਿਸਦਾ ਵੀ ਨਹੀਂ ਪਿਆ। ਅੱਗੇ ਆ ਰੱਖਿਆ ਸੀ ਟੇਪ ਤੇ ਟੇਕ ਦੀ ਵੇਟ ਕਰਦੇ ਆ ਤੇ ਆ ਕਾਊਂਟਰ ਵੇਖਣ ਦੇ ਆ ਤੇ ਅਸੀਂ ਮਿਲਦੇ ਆ ਹੁਣੇ ਤੁਹਾਨੂੰ ਗਾਇਸ। ਲਓ ਜੀ ਗਾਇਸ, ਹੋ ਗਈ ਡੈਕੋਰੇਸ਼ਨ ਸਾਰੀ। ਆ ਟੇਬਲ ਤੇ ਕੱਪੜਾ ਪਾ ਦਿੱਤਾ ਤੇ ਕਿੰਨਾ ਸੋਹਣਾ ਲੱਗਦਾ। ਤੇ ਆ ਹੈਗੀ party, surprise, happy birthday. And ਇੱਥੇ ਵੀ ਲਾ ਦਿੱਤਾ ਡੈਕੋਰੇਟ। ਬਾਕੀ ਇਹ ਸੈਟੀ ਵਗੈਰਾ ਸਵੇਰ ਨੂੰ ਕਰ ਲਾਂਗੇ, ਹੁਣ ਹਨੇਰਾ ਬਹੁਤ ਹੋ ਗਿਆ। ਆ ਕਰ ਦਿੱਤੀ ਡੈਕੋਰੇਸ਼ਨ ਰੂਮ ਦੀ ਤੇ ਬਾਕੀ ਦੇਖਿਓ ਕੱਲ ਨੂੰ। ਆ ਸਾਰਾ ਸਮਾਨ ਪਾ ਦਿੱਤਾ ਇੱਥੇ ਤੇ ਬਾਕੀ ਕੱਲ ਨੂੰ ਦਿਖਾਵਾਂਗੇ ਤੁਹਾਨੂੰ, ਦਿਖਾ ਲਾਂਗੇ ਤੁਹਾਨੂੰ। ਇਹ ਹੈਗਾ happy birthday. So guys, finally ਹੁਣ ਅਸੀਂ ਆਏ ਆ ਕੇਕ ਬਾਕਸ ਤੇ ਕਰਦੇ ਆ ਕੇਕਸ, ਉਹ ਕੇਕ ਆਰਡਰ ਤੇ ਪਹਿਲਾਂ ਚੂਜ਼ ਕਰਦੇ ਆ ਕਿਹੜਾ ਲੈਣਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਓਕੇ, ਸੋ ਗਾਇਸ, ਇੱਥੇ ਸਾਨੂੰ ਮਿਲਿਆ ਫ੍ਰੀ ਕੇਕ। ਆ ਵੇਖੋ ਫ੍ਰੀ ਕੇਕ ਆ ਸੈਂਪਲ ਵਾਸਤੇ ਇਹਨਾਂ ਨੇ ਦਿੱਤੇ ਆ। It's free cake. Look, it's Fateh. Ah, Fateh Singh, free cake.
Take ਵੀ. Mmm, yummy. Take it. Oh, free. So guys, finally ਅਸੀਂ ਕਰ ਲਿਆ ਆ ਕੇਕ ਆਰਡਰ ਤੇ ਸ਼ੋਪਾਂ ਵੀ ਹੁੰਦੀਆਂ ਕਲੋਜ਼ ਤੇ ਹੁਣ ਚੱਲਦੇ ਆ ਕਾਰ ਨੂੰ ਫਟਾਫਟ। ਐਕਚੁਅਲੀ ਇੱਕ ਦੋ ਜਗ੍ਹਾ ਹੋਰ ਅਸੀਂ ਜਾਣਾ ਹੈ ਤੇ ਤੁਹਾਨੂੰ ਦਿਖਾਈ ਚੱਲਾਂਗੇ। ਚਲੋ ਚੱਲ ਦੋ ਫਟਾਫਟ। ਗਾਇਸ, ਹੁਣ ਫਾਈਨਲੀ ਅਸੀਂ ਆਏ ਲਿਡਲ ਤੇ ਥੋੜਾ ਜਿਹਾ ਲੈਣਾ ਸਮਾਨ ਤੇ ਫਟਾਫਟ ਲੈ ਕੇ ਸਮਾਨ ਫਿਰ ਚੱਲਦੇ ਹਾਂ ਅਸੀਂ ਘਰ ਨੂੰ। ਸੋ ਅਸੀਂ ਲਏ ਸੀ ਥੋੜੇ ਟਮਾਟਰ ਤੇ ਕਿਊਕੰਬਰ ਤੇ ਬੱਚੇ ਇੱਥੇ ਨੋਟੀ ਥੋੜੇ ਜਿਹੇ ਬਣਨਦੇ ਆ ਤੇ ਮੈਂ ਕਿਹਾ ਫਟਾਫਟ ਚੱਲਦੇ ਆ ਘਰ ਨੂੰ। You know guys, World Book Day ਆ ਗਿਆ ਤੇ ਬੱਚਿਆਂ ਨੂੰ ਦੀਆਂ ਆ ਗਏ ਕਸਟਿਊਮ ਤੇ ਤੇ ਫਤਿਹ ਸਿੰਘ ਨੇ ਲਿਆ ਸੁਪਰਮੈਨ। ਫਤਿਹ, which one ਤੁਸੀਂ ਬਾਈ ਕੀਤਾ? ਯੇ, ਫਤਿਹ ਸਿੰਘ ਨੇ ਲਿਆ ਸੁਪਰਮੈਨ। ਆ ਫਤਿਹ ਸਿੰਘ ਨੇ ਸੁਪਰਮੈਨ ਬਾਈ ਕੀਤਾ। Show me Fateh, show me yo. ਸੋ ਫਤਿਹ ਸਿੰਘ ਨੇ ਬਾਈ ਕੀਤਾ ਸੁਪਰਮੈਨ। ਇੰਨੇ ਪਾਣਾ ਠਾਸ ਦੇ ਸੁਪਰਮੈਨ। ਸੁਪਰਮੈਨ ਬਣ ਕੇ ਫਤਿਹ ਸਿੰਘ ਜਾਏਗਾ ਸਕੂਲ। ਓਕੇ, ਸੁਪਰਮੈਨ ਪਾ ਦਿਓ ਉਹਦੇ ਵਿੱਚ, ਪਾ ਦਿਓ। ਬਹੁਤ ਮਿਹਰਬਾਨੀ, thank you so much. ਹਾਏ ਰੱਬਾ, ਕਿੰਨੇ ਸ਼ੂ ਲੱਗੇ। ਆਜੋ ਆਜੋ ਆਜੋ। ਸੋ ਤੇ ਗਰੁੱਪ ਕਹਿੰਦਾ ਮੈਂ ਆ ਪੀਜ਼ਾ ਲੈਣਾ ਆ, ਜੇ ਤੂੰ ਨਹੀਂ ਖਾਦਾ ਤਾਂ ਫੇਰ ਵੇਖੀ ਕਾਕਾ ਤੇਰਾ ਹਾਲ ਕੀ ਹੁੰਦਾ।
Free ice.
Okay, Ice ਨੂੰ ਕੀ ਕਰਨਾ, ਚਲੋ ਹੁਣ ਜਲਦੀ।
Free ice.
ਸੋ ਗਾਇਸ, ਹੁਣ ਮਿਲਦੇ ਹਾਂ ਅਸੀਂ ਤੁਹਾਨੂੰ ਘਰ ਜਾ ਕੇ। ਫਟਾਫਟ ਚੱਲਦੇ ਆ ਘਰ। ਤੇ ਅੱਗਾ ਪਾਪਾ ਵੀ ਆ ਗਿਆ ਹੋਣਾ, ਉਹ ਵੀ ਵੇਟ ਕਰਦਾ ਹੋਣਾ, ਕਹਿੰਦਾ ਕਿੱਥੇ ਚਲੇ ਗਏ ਨਿਆਣੇ, ਜਲਦੀ ਭੱਜੋ ਚੱਲ।
ਚਿਪਚਾ ਵੀ ਲੈ।
ਸੋ ਗਾਇਸ, ਫਟਾਫਟ ਅਸੀਂ ਲੈ ਲਿਆ ਸਮਾਨ ਤੇ ਹੁਣ ਚੱਲਦੇ ਆ ਕਾਰ ਨੂੰ ਤੇ ਗੁੱਡ ਬਾਏ ਲਿਡਲ। ਸੋ ਲਿਡਲ ਤੋਂ ਲਿਆ ਸਮਾਨ ਤੇ ਹੁਣ ਫਟਾਫਟ ਚੱਲਦੇ ਆ ਕਾਰ, because ਅੱਜ ਹੋ ਗਿਆ ਟਾਇਰਡ। ਸਵੇਰ ਦੇ ਘਰੋਂ ਨਿਕਲੇ ਆ ਤੇ ਹੁਣ ਜਾ ਕੇ ਘਰ ਪਹੁੰਚਣ ਲੱਗੇ ਆ। ਐਕਚੁਅਲੀ ਤਿੰਨ ਚਾਰ ਵਜੇ ਦੇ ਨਿਕਲੇ ਆ ਘਰੋਂ। ਮਦਰ ਦੇ ਘਰ ਗਏ ਸੀ, ਡੈਕੋਰੇਸ਼ਨ ਕੀਤੀ, ਸਾਗ ਬਣਾ ਕੇ ਰੱਖ ਆਈ। ਸਾਗ ਨੂੰ ਤੜਕਾ ਕੱਲ੍ਹ ਨੂੰ ਲੱਗੇਗਾ, ਅੱਜ ਨਹੀਂ ਤੜਕਾ ਲਾਉਣਾ। ਅੱਜ ਹੁਣ ਟਾਇਰਡ ਹੋ ਗਿਆ। ਸਮਾਨ ਚੁੱਕੇ ਬੱਚੇ ਨੇ, ਬੱਚੇ ਘਰਾਂ ਨੂੰ ਜਾਂਦੇ ਅੱਗੇ ਅੱਗੇ, ਪਿੱਛੇ ਪਿੱਛੇ ਮਾਂ ਜਾਂਦੀ ਸਮਾਨ ਚੁੱਕ ਕੇ। ਸੋ ਗਾਇਸ, ਸਾਹ ਚੜ ਗਿਆ, ਮਿਲਦੇ ਆ ਕੱਲ੍ਹ ਨੂੰ।